ਸ਼ੰਬੂਖ ਨੌਰੀਆਂ ਤੇ ਗੋਲੀਆਂ ਮਾਰ ਕੇ ਮਾਰਿਆ ਜਾ ਰਿਹਾ ਕਿਤੇ ਸਾਡੇ ਬੰਦੀ ਸਿੰਘਾਂ ਨੂੰ ਅੰਮੰਦਰ ਜਿਹੜਾ ਜ਼ਹਿਰਾ ਖਾਣਿਆਂ ਚ ਪੰਗਾਂ ਜਾ ਰਹੀਆਂ ਨੇ ਤਮਾਕੂ ਪਾਏ ਜਾ ਰਹੇ ਨੇ ਕਿਸੇ ਅਠਾ ਦਿਨਾਂ ਤੋਂ ਦਸਾਂ ਦਿਨਾਂ ਤੋਂ ਪੁਖੜਤਾ ਸਾਡੇ ਬੰਦੀ ਸਿੰਘ ਬੈਠੇ ਆ ਡਿਬਰੂਗੜ੍ਹ ਜਿਹੜੇ ਉਹਨਾਂ ਦੇ ਪਰਿਵਾਰ ਪੁਖੜਤਾਲਾਂ ਤੇ ਨੇ 30 ਸਿੰਘ ਜਿਹੜੇ ਅੰਮ੍ਰਿਤਸਰ ਦੇ ਵਿੱਚ ਪੁਖੜਤਾਲ ਤੇ ਬੈਠੇ ਆ ਤਾਂ ਜੇ ਹੁਣ ਵੀ ਨਹੀਂ ਸਾਨੂੰ ਸਮਝ ਲੱਗ ਰਹੀ ਵੀ ਸਾਡੇ ਨਾਲ ਕੀ ਹੋ ਰਿਹਾ ਤਾਂ ਫਿਰ ਰੱਬ ਰੱਖਾ ਸਾਡਾ ਹੁਣ ਤਾਂ ਯਾਰਾ ਅਸੀਂ ਹੁਣ ਵੀ ਇਹ ਘਰਾਂ ਦੇ ਕੁੰਡੇ ਮਾਰ ਕੇ ਬਹਿ ਜਾਂਗੇ ਵੀ ਯਾਰ ਛੱਡੋ ਪਰੇ ਕੋਈ ਗੱਲ ਨਹੀਂ ਦੇਖੀ ਜੂ ਤਾਂ ਫਿਰ ਸਾਡੇ ਲਈ ਆਵਾਜ਼ ਬੁਲੰਦ ਕਰਨ ਵਾਲਾ ਇੱਕ ਵੀ ਨਹੀਂ ਇੱਥੇ ਛੱਡਣਾ ਇਹਨਾਂ ਨੇ ਸ਼ਰਿਆਮ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦੇ ਮਾਰ ਰਹੇ ਨੇ ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਆ ਹਾਲੇ ਅਜੇ 3 ਦਿਨ ਹੋ ਗਏ ਉਹਦੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ ਤੇ ਅਦਰ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ ਕੋਈ ਪ੍ਰਚਾਰ ਕਰਦਾ ਉਹਨਾਂ ਦੇ ਐਨਐਸਏ ਲਾ ਕੇ ਚੱਕ ਕੇ ਅਸਾਮ ਦੀਆਂ ਜ਼ਿਲ੍ਹਿਆਂ 'ਚ ਬੰਦ ਕਰਤੇ ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸੱਤਰ ਆ ਉਹਦੇ ਨਾਲ ਮੀਟਿੰਗ ਸੀਗੀ ਇਹ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਬਾਕਸ ਕਰਦੇ ਕੋਈ ਗੱਲ ਨਹੀਂ ਜੀ 21 ਤਰੀਕ ਤੱਕ ਡਿਕੋ ਜੀ 20 ਦਿਨ ਖੜੋ ਜੀ 25 ਦਿਨ ਖੜੋ ਜੀ ਪ੍ਰਾਇਰ ਚ ਲਿਆਵਾਂਗੇ ਜੀ ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ ਹੈ ਜਿਹੜੇ ਮਰਜੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ ਹੈ ਇਹ ਗਮਰਾਹ ਕਰ ਰਹੇ ਨੇ ਕਿ ਸੈਂਟਰ ਨੇ ਐਨਐਸਏ ਲਈ ਹੈ ਪੰਜਾਬ ਸਰਕਾਰ ਨੇ ਰეკਮੈਂਡ ਕਰਕੇ ਇੱਥੋਂ ਭੇਜਿਆ ਹੈ ਉਹਨਾਂ ਤੋਂ ਪ੍ਰਵਾਨਗੀ ਲੈ ਕੇ ਐਨਐਸਏ ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ ਐਨਐਸਏ ਲਾਈ ਆ। ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ ਐਨਐਸਏ ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ। ਅੱਜ ਹੀ ਪੰਜਾਬ ਦੇ ਇਤਿਹਾਸਿਕ ਦਾ। ਪਰ ਨਹੀਂ ਇਹਨਾਂ ਨੇ ਸਾਡੀ ਜ਼ੁਬਾਨੀ ਦਾ ਸ਼ਿਕਾਰ ਖੇਡਣਾ ਕਿਉਂਕਿ ਆਪਾਂ ਚੁੱਪਾਂ। ਆਪਾਂ ਡਰ ਜਾਂਨੇ ਆ। دہشت ਜੇ ਨਹੀਂ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੀ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ ਯਾਦ। ਕਿਵੇਂ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਇਹ ਇੰਟਰਸਟ ਚੱਲ ਰਿਹਾ ਹੈ ਇਹਦੇ ਨਾਲ ਹੋ ਸਕੂਗਾ ਕੁਝ ਬਣ ਸਕੂਗਾ ਹੁਣ ਜੇ ਤੁਸੀਂ ਕਹਿੰਦੇ ਕਿ 21 ਦਿਨਾਂ ਤੱਕ ਕੋ ਕਹਿ ਰਹੇ ਆ ਤਾਂ ਇੱਥੇ ਫਿਰ ਇਸ ਦਾ ਹੁਣ ਕੋਈ ਲਾਭ ਨਹੀਂ ਦੇਖੋ ਹੁਣ ਅਸੀਂ ਆਪਣੇ ਬੰਦਿਆਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ ਭਾਈ ਬਸੰਤ ਸਿੰਘ ਹੈ ਉਹਨੇ 7 ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ ਉਹਦੀ ਹਾਲਤ ਬੜੀ ਗੰਭੀਰ ਹੈ ਚਾਚਾ ਹਰਜੀਤ ਸਿੰਘ ਹੈ ਉਹਦੀ ਹਾਲਤ ਬੜੀ ਗੰਭੀਰ ਹਸਪਤਾਲ ਦਾਖਲ ਕਰਾਏ ਹੋਏ ਨੇ ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ ਭਾਈ ਅਮਰਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਇਹ ਗੁਰਮਤਦਾ ਸਿਧਾਂਤ ਤਾਂ ਨਹੀਂ ਆ ਭੁਖੜਤਾਲਾਂ ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ ਸਾਡੀ ਹੋਂਦਸਤੀ ਨੂੰ ਮਿਟਾ ਦੇਣਾ ਚਾਹੁੰਦੀ ਆ ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਗਲਤਾਂ ਖਿੱਚੀ ਜਾਂਦੇ ਆ ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲਹੀ ਜਾਂਦੇ ਆ ਯਾਰ ਸਾਡੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ ਚਾਹੇ ਖਨੌਰੀਆਂ ਤੇ ਲੱਗੇ ਨੇ ਚਾਹੇ ਮਹੱਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡੀਬਰੂਗੜ ਜਿਹੜੇ ਐਨਐਸਐ ਬੰਦ ਨੇ ਨੌਜਵਾਨ ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ ਪੰਜਾਬ ਦੇ ਲੋਕੋ ਹੁਣ ਘਰਾਂ ਦੇ ਵਿੱਚੋਂ ਨਿਕਲੋ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਨਲੇ ਸਮੇਂ 'ਚ ਹਾਲਾਤ ਬਣਨੇ ਆ ਜੇ ਅੱਜ ਵੀ ਆਪਾਂ ਐਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ ਕੇ ਬੈਠ ਕੇ ਜਾਂ ਆਪਾਂ ਚੁੱਪ ਕਰਕੇ ਬੈਠ ਗਏ ਤਾਂ ਸਟੇਟ ਦਾ ਜ਼ਬਰਦਸਤਨ ਹੈ ਇਹ ਜ਼ਲਮ ਤੁਸੀਂ ਦੇਖੋਗੇ ਆਨਲਾਈਨ ਸਮਝ ਕਿੰਨਾ ਹੋਣਾ ਇਸ ਕਰਕੇ ਬੇਨਤੀ ਆ ਬਈ ਸਾਰੇ ਇਕੱਠੇ ਹੋ ਕੇ ਮੈਂ ਸਮੁੱਚੀ ਕੌਮ ਨੂੰ ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ ਕਾਫਲਿਆਂ ਦੇ ਰੂਪ ਚ ਪਿੰਡਾਂ ਦੇ ਵਿੱਚੋਂ ਤੁਰੋ ਆਪਣੇ ਸਾਧਨ ਲੈ ਕੇ ਤੁਰੋ ਬਾਰੀਆਂ ਬਣ ਕੇ ਤੁਰੋ ਪੌਣਿਕ 13000 ਪਿੰਡ ਹੈ ਜੇ 10-10 ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚ ਪਹੁੰਚਦੇ ਆ ਸੰਗਤ ਪਹੁੰਚਦੀ ਆ ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਾਂ 'ਚ ਬਣਨੀ ਆ ਇੱਕ ਸਵਾਲ ਖੜਾ ਹੁੰਦਾ ਕਿ ਮੋਰਚਾਂ ਮੋਰਚਾਂ ਜੀ ਫਿਰਦੇ ਰਹਿੰਦੇ ਰਹੇ ਹੋ ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਆ ਗੁਰੂ ਕੇ ਬਾਗ ਦਾ ਮੋਰਚਾ ਜੈਤੂ ਦਾ ਮੋਰਚਾ ਚਾਬੀਆਂ ਦਾ ਮੋਰਚਾ ਕਿੰਨੇ ਮੋਰਚੇ ਸਾਡੇ ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਕੋਈ ਲੋੜ ਆ ਪਰ ਹੋਣ ਦੀ ਇਕੱਠੇ ਲੋੜ ਆ ਮੇਰਾ ਵੀਰ ਮੈਂ ਬੇਨਤੀ ਆ ਜਿਹੜੀਆਂ ਧੇਰਾ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ ਉਹਨਾਂ ਖਿਲਾਫ ਮੋਰਚਾ ਨਾ ਖੁੱਲੋ ਸਾਡੇ ਬਖਰੇਵੇਂ ਹੋਣਗੇ ਜਿਹੜੀ ਮਰਜ਼ੀ ਧਰਦੇ ਆਪਾਂ ਹੋ ਗਏ ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖਲੋ ਮੁਰਚੇ ਸਾਡਾ ਮੂੰਹ ਦਿੱਲੀਵਾਲ ਹੋਣਾ ਚਾਹੀਦਾ ਆਪਣੇ ਲੋਕਾਂ ਵੱਲ ਇੱਕ ਦੋ ਘਟਨਾਵਾਂ ਐਦਾਂ ਦੀਆਂ ਆ ਹੁਣ ਆ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਵੀ ਨੌਜਵਾਨੀ ਖਲਾਅ ਚ ਹਰ ਕਿਸੇ ਨੂੰ ਸਵਾਲ ਕਰ ਰਹੀ ਐ ਰੋਕ ਕੇ ਤੁਹਾਡੇ ਨਾਲ ਵੀ ਉਹ ਗੱਲਾ ਐਦਾਂ ਦੀ ਨੌਜਵਾਨੀ ਮੈਂ ਨੌਜਵਾਨੀ ਨੂੰ ਲਗਾਤਾਰ ਅਪੀਲ ਕਰ ਰਿਹਾ ਕਿ ਜਾਵਤ ਦੇ ਸ਼ਾਂਤੀ ਬੜੀ ਜ਼ਰੂਰੀ ਹੁੰਦੀ ਜਦੋਂ ਕੋਈ ਵੀ ਸੰਘਰਸ਼ ਲੜਿਆ ਜਾਂਦਾ ਜਾਵਤੇ ਤੋਂ ਜੇ ਬਾਹਰ ਚਲੇ ਜਾਂਦਾ ਸੰਘਰਸ਼ ਸੰਘਰਸ਼ ਹਾਰ ਜਾਂਦਾ ਫੌਜਾਂ ਲੜਦੀਆਂ ਨੇ ਜਾਵਤੇ ਚ ਰਹਿ ਕੇ ਆਗੂਆਂ ਦੀ ਕਮਾਂਡਰਾਂ ਦੀਆਂ ਗਵਾਹੀਆਂ ਚ ਰਹਿ ਕੇ ਜਿਹੜੇ ਵੀ ਸਾਡੇ ਆਗੂ ਜਿਹੜੇ ਵੀ ਮੋਰਚੇ ਦੇ ਚੱਗੇ ਲੱਗੇ ਹੋਇਆ ਉਹਨਾਂ ਦੇ ਭਰੋਸਾ ਕਰਕੇ ਚੱਲਦੇ ਤਾਂ ਆਪਾਂ ਮੋਰਚੇ ਫਤਿਹ ਕਰ ਸਕਦੇ ਜੇ ਆਪਾਂ ਆਪ ਮਹਾਰੇ ਹੋਗੇ ਨੌਜਬਾਨੀ ਦਾ ਮੈਂ ਦਰਦ ਸਮਝਦਾ ਦਿਲਾਂ ਦੇ ਅੰਦਰ ਰੋ ਹੈ ਗੁੱਸਾ ਦਰਦ ਹੈ ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਇਸ ਲੋਡ ਚੱਲ ਪਏ ਨਾ ਆਪ ਮਹਾਰੇ ਹੋ ਕੇ ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ ਜੰਗ ਨੂੰ ਜਿੱਤਣ ਲਈ ਇੱਕ ਬਿਉਤਬੰਦੀ ਦੀ ਇੱਕ ਯੋਜਨਾ ਦੀ ਲੋੜ ਹੁੰਦੀ ਹੈ ਉਹ ਯੋਜਨਾ ਉਹ ਬਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ ਸਾਡੇ ਮੋਰਚੇ ਫਤਿਹ ਹੋਣਗੇ ਹੁਣ ਤੁਸੀਂ ਇੱਥੇ ਆਏ ਹੋ ਲਗਾਤਾਰ ਇੱਥੇ ਬਣੇ ਰਹੋਗੇ ਬਿਲਕੁਲ ਵੀਰੇ ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ ਮੈਂ ਕੱਲ ਵੀ ਪਿੰਡਾਂ ਚ ਜਾ ਕੇ ਆਇਆ ਇਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ ਚ ਨਾ ਬੈਠੋ ਜਿੱਥੇ ਵੀ ਮੋਰਚਾ ਲੱਗਿਆ ਉਥੇ ਜਾਓ ਤੇ ਇਹ ਨੂੰ ਇਹ ਨੂੰ ਹੁਣ ਪੰਜਾਬ ਦੇ ਵਿੱਚੇ ਖੇਡਣਾ ਖੇਡਣੀਆਂ ਬੰਦ ਕਰ ਦਿਓ ਇਹ ਪੰਚਕ ਮੋਰਚਾ ਹੈ ਇਹ ਕਾਮਰੇਡਾਂ ਦਾ ਮੋਰਚਾ ਹੈ ਇਹ ਫਲਾਨੀ ਧਿਰ ਦਾ ਮੋਰਚਾ ਹੈ ਫਲਾਨੀ ਧਿਰ ਦਾ ਮੋਰਚਾ ਹੈ ਮੇਰਾ ਵੀਰ ਇਹ ਮਾਹੌਲ ਨਾ ਸਿਰਜੋ ਇਹ ਮਾਹੌਲ ਸਿਰਜਣ ਲਈ ਤਾਂ ਇਹ ਨਰਟਿਵ ਜਿਹੜਾ ਘੜਨ ਲਈ ਦਾ ਸਰਕਾਰ ਹੀ ਬਹੁਤ ਜ਼ੋਰ ਲਾ ਰਹੀ ਹੈ ਆਪਣੇ ਆਈਟੀ ਸੈਲ ਰਹੀਂ ਆਪਣੇ ਬੰਦਿਆਂ ਰਹੀਂ ਵੀ ਇਹਨਾਂ ਨੂੰ ਪਾੜਨਾ ਕਿਵੇਂ ਆ ਤਫਾੜ ਕਿਵੇਂ ਕਰਨਾ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ ਉਹਦੇ ਵਿਰੋਧ 'ਚ ਵੀ ਨਾ ਬੋਲੋ ਉਹਦੀ ਮੁਖਾਲਫਤ ਵੀ ਨਾ ਕਰੋ ਚੁੱਪ ਹੋ ਜਾਓ ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ ਤੁਸੀਂ ਯਾਦ ਰੱਖਿਓ ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ ਮਾਰਨਗੇ ਵੀ ਜਿੰਨਾ 'ਚ ਵੀ ਬੰਦ ਕਰ ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ ਸਾਡੇ ਕਿੱਡੇ ਕ ਬਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਵਸਾ ਲੈਂਦੇ ਹਾਂ ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਆਹ ਮਾੜਾ ਆਹ ਚੰਗਾ ਇੱਕ ਮਿੰਟ ਲਾਉਣੇ ਆ ਅਸੀਂ ਕਿਸੇ ਬੰਦੇ ਨੂੰ ਸਮਾਨ ਤੇ ਚਾੜਨ ਲਈ ਇੱਕ ਮਿੰਟ ਲਾਉਣੇ ਜਰੂਰਤ ਨਹੀਂ ਹੋਣੀ ਮਿੰਟ ਤੇ ਉਹਦੇ ਗੱਲ ਦਾ ਸਰਟੀਫਿਕੇਟ ਪਾ ਦਿੰਨੇ ਆ ਇਹ ਗਦਾਰ ਹੈ ਇਹ ਪਿੱਕ ਗਿਆ ਇਹ ਝੁਕ ਗਿਆ ਨਹੀਂ ਯਾਰ ਇਹ ਗੱਲਾਂ ਨਾ ਕਰੋ ਛੱਡ ਦਿਓ ਇਹ ਤਾਂ ਬੈਸੀ ਸਰਕਾਰ ਹੀ ਬਹੁਤ ਕੰਮ ਕਰੀ ਜਾਂਦੀ ਆ ਆਓ ਮੇਰਾ ਵੀਰ ਇੱਥੇ ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਬੈਠੇ ਆ ਡਿਗਰੂਗੜ੍ਹ ਜਾ ਸਾਡੇ ਬੰਦੀ ਸਨ 40-40 ਸਾਲ ਤੋਂ ਜੇਲ੍ਹਾਂ ਚ ਬੰਦ ਨੇ ਉਹਦੇ ਲਈ ਵੀ ਅਸੀਂ ਬੱਦ ਤੋਂ ਬੱਦ ਇਕੱਠੇ ਹੋ ਕੇ ਆਪਣਾ ਰੂਪ ਜਿੰਦਗੀ ਤੇ ਜਿਹੜੀ ਸਾਡੀ ਲੜਾਈ ਦਿੱਲੀ ਦੇ ਖਿਲਾਫ ਅਸੀਂ ਖਨੌਰੀ ਦੇ ਸ਼ੰਭੂ ਬੈਠੇ ਆ ਉੱਥੇ ਵੀ ਅੱਜ ਬੱਦ ਤੋਂ ਬੱਦ ਇੱਥੇ ਤੁਸੀਂ ਕਹਿੰਦੇ ਵੀ ਸਰਕਾਰ ਜਿਹੜੀ ਹੈਗੀ ਆਪਣਾ ਰੋਲ ਨਹੀਂ ਨਿਭਾਰੀ ਪਰ ਤੁਹਾਨੂੰ ਲੱਗਦਾ ਵੀ ਸ਼ੰਭੂ ਮੋਰਚੇ ਦੇ ਉੱਤੇ ਜਾਂ ਦਿੱਲੀ ਦੀਆਂ ਜਾਂ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜਿਹੜੀ ਕਿਸਾਨ ਬੈਠੇ ਆ ਉੱਥੇ ਸਰ ਉੱਥੇ ਵੀ ਸਰਕਾਰ ਆਪਣਾ ਰੋਲ ਨਹੀਂ ਨਿਭਾਰੀ ਕਿਉਂਕਿ ਸਰਕਾਰ ਤਾਂ ਕਹਿੰਦੀ ਕਿ ਅਸੀਂ ਨਾਲ ਆ ਕਿਸਾਨਾਂ ਦੇ ਦੇਖੋ ਸਰਕਾਰ ਕਹਿੰਦੀ ਨਾਲ ਆ ਅੱਜ 3 ਦਿਨ ਹੋ ਗਏ 302 ਦਾ ਪਰਚਾ ਬਣਦਾ ਉਸ ਮੁੰਡੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਯਾਰ ਹੋ ਚੁੱਕੀਆਂ ਨੇ ਗੱਲਾਂ ਅੱਜ ਹਰਿਆਣਾ ਸਰਕਾਰ ਨੇ ਬਿਆਨ ਦਿੱਤਾ ਹਰਿਆਣਾ ਸਰਕਾਰ ਕਹਿੰਦੀ ਹੈ ਵੀ ਇਸ ਨੌਜਵਾਨ ਦੀ ਮੌਤ ਸਾਡੀ ਹੱਦ 'ਚ ਹੋਈ ਹੈ ਤੇ ਸਾਡਾ ਮੁੱਖ ਮੰਤਰੀ ਸਾਡੀ ਸਰਕਾਰ ਬਿਆਨ ਦਿੰਦੀ ਹੈ ਕਿ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਤਿੰਨ ਤਿੰਨ ਦਿਨ ਪੜਤਾਲ ਤੇ ਲੱਗਣ ਤੇ ਜਦੋਂ ਕਿਸੇ ਆਮ ਬੰਦੇ ਦੀ ਜ਼ੁਬਾਨ ਬੰਦ ਕਰਨੀ ਹੈ ਇੱਕ ਮਿੰਟ ਲਾਉਂਦੇ ਚ ਇੰਨੀ ਚੋਰੀ ਦਾ ਪਰਚਾ ਪਾਉਣ ਲਈ ਫਰੋਤੀਆਂ ਦੇ ਪਰਚੇ ਪਾਉਣ ਲਈ ਤੇ ਫੋਰਸਾਂ ਮਗਾ ਕੇ ਸੈਂਟਰ ਤੋਂ ਐਨਐਸਏ ਲਾਉਣੀਆਂ ਚੱਕ ਚੱਕ ਕੇ ਨੌਜਵਾਨ ਨੂੰ ਡਿਪਰੂਵਟ ਸਿੱਟਣਾ ਹੈ ਉਦੋਂ ਉਦੋਂ ਕਿਹੜੀਆਂ ਪਰਤਾਲਾਂ ਕਰਦੇ ਆ ਉਹ ਕਿਹੜੀਆਂ ਜਾਂਚਾਂ ਕਰਦੇ ਆ ਜੇ ਅਸੀਂ ਆਹੀ ਕੁਛ ਕਰਨਾ ਹੈ ਕਿ ਸਾਡਾ ਕੋਈ ਨੌਜਵਾਨ ਮਰ ਗਿਆ ਜੀ ਲੈ ਲਓ ਕਰੋੜ ਰੁਪਈਆ ਲੈ ਲਓ ਨੌਕਰੀ ਤਾਂ ਫਿਰ ਮਰਵਾਈ ਚੱਲੋ ਨੌਜਵਾਨ ਜਿੰਨੇ ਮਰਵਾਉਣੇ ਆ ਸੋ ਸਾਨੂੰ ਹਨਸਾਫ ਚਾਹੀਦਾ ਸਾਨੂੰ ਕੋਈ ਭੀਖ ਨਹੀਂ ਚਾਹੀਦੀ ਸੋ ਇਹ ਗੱਲ ਪੰਜਾਬੀਆਂ ਨੂੰ ਸਮਝ ਲੈਣੇ ਜਿਹੜੇ ਵੀ ਜਿੰਨਾ ਚਿਰ ਅਸੀਂ ਇਹ ਸੋਚੀ ਜਾਵਾਂਗੇ ਵੀ ਕੋਈ ਬੰਦਾ ਮਰ ਗਿਆ ਜੀ ਉਹਦੇ ਪਰਿਵਾਰ ਨੂੰ ਨੌਕਰੀ ਦੇ ਦਿਓ ਜੀ ਉਹਨੂੰ ਪੈਸੇ ਦੇ ਦਿਓ ਜੀ ਬਰਾ ਦੇਓ ਨਹੀਂ ਪਰ ਇਹ ਗੱਲ ਨਹੀਂ ਹੋਣੀ ਚਾਹੀਦੀ ਸਾਡਾ ਮੁੰਡਾ ਮਾਰਿਆ ਸ਼ਰੇਆਮ ਗੋਲੀ ਨਾਲ ਮਾਰਿਆ ਇੱਧਰ ਆ ਕੇ ਮਾਰਿਆ ਹੁਣ ਇਹ ਇਹ ਸਰਕਾਰ ਕਿਹੜੀ ਗੱਲ ਦੀ ਪੜਤਾਲ ਕਰ ਰਹੀ ਹੈ ਜੇ ਇਹ ਵੀ ਨਹੀਂ ਦਿਖ ਰਿਹਾ ਵੀ ਉਹਨਾਂ ਨੇ ਇੱਧਰ ਆ ਕੇ ਸਾਡੇ ਟਰੈਕਟਰ ਭੰਨੇ ਆ ਵੱਡੇ ਆ ਕਹਾਣੀਆਂ ਨਾਲ ਇਧਰੋਂ ਮੁੰਡੇ ਚੱਕ ਕੇ ਲਗੇ ਆ ਜਿਹਨਾਂ ਨੇ ਚੱਡੇ ਪਾੜਤੇ ਉਹ ਮੁੰਡਾ ਜਿਹੜਾ ਨਵੇਂ گاؤں ਵਾਲਾ ਮੁੰਡਾ ਰੋहतक ਪੀਜੀਏ ਚ ਪਿਆ ਜਵਾੜੇ ਤੋੜਤੇ ਨੱਕ ਤੋੜਤਾ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਚੱਕ ਕੇ ਉਹਨਾਂ ਨੇ ਉਧਰ ਲਗੇ ਆ ਤੇ ਹੁਣ ਉਥੋਂ ਰੈਫਰ ਵੀ ਨਹੀਂ ਹੋਣ ਦੇ ਰਹੇ ਪੀਜੀਏ ਤੋਂ ਤੈਨੂੰ ਸਾਡਾ ਪਰਚਾ ਵੀ ਉੱਤੇ ਪਾਤਾ ਉਹ ਸਾਡੇ ਨੂੰ ਚੱਕ-ਚੱਕ ਕੇ ਲਿਜਾ ਰਹੇ ਆ ਉਧਰ ਕੁੱਟਮਾਰ ਕਰ ਰਹੇ ਆ ਪਰਚੇ ਵੀ ਦੇ ਰਹੇ ਆ ਤੇ ਇੱਧਰ ਪੰਜਾਬ ਸਰਕਾਰ ਕਹਿ ਰਹੀ ਐ ਅਸੀਂ ਪੜਤਾਲ ਕਰਾਂਗੇ ਉੱਤੋਂ ਕਹਿ ਰਿਆ ਅਸੀਂ ਪੰਜਾਬ ਨਾਲ ਆ ਅਸੀਂ ਲੋਕਾਂ ਨਾਲ ਆ ਅਸੀਂ ਤਾਂ ਜੀ ਡਾਕਟਰ ਨੂੰ ਰੱਖਿਆ ਹੋਇਆ ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਉੱਪਰੋਂ ਡਰਾਮੇ ਹੋ ਰਿਹਾ ਐ ਅੰਦਰੋਂ ਸਾਰੀ ਜਿਹੜੀ ਗੱਲਬਾਤ ਉਹ ਦਿੱਲੀ ਨਾਲ ਮਿਲੀ ਹੋਈ ਐ ਹੁਣ ਇੱਥੇ ਅੱਗੇ ਲੰਘੋਗੇ ਉੱਥੇ ਬੈਠੋਗੇ ਜਾਂ ਵਾਪਸ ਮੜੋ ਮੈਂ ਇਹੀ ਵਾਰ-ਵਾਰ ਪਹਿਲੇ ਦਿਨ ਤੋਂ 13 ਤਰੀਕ ਤੋਂ ਲੈ ਕੇ ਮੈਂ ਬੋਲਦਾ ਆ ਰਿਹਾ ਵੀ ਇਹਦੇ ਬਾਰੇ ਫੈਸਲਾ ਸਾਡੇ ਆਗੂਆਂ ਨੇ ਕਰਨਾ ਹੈ ਤੇ ਅਸੀਂ ਲੜਨ ਵਾਲੇ ਉਸ ਸੰਘਰਸ਼ ਦੇ ਸਿਪਾਹੀ ਆ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿੰਵੇਂ ਸਾਡੇ ਆਗੂ ਕਹਿੰਦੇ ਸਾਨੂੰ ਉਹੀ ਰਾਹ ਵਧਣਾ ਚਾਹੀਦਾ ਜਦੋਂ ਅਸੀਂ ਵੱਧ ਕੇ ਗੱਲ ਕਰਦੇ ਆਂ ਅਸੀਂ ਆਸੇ ਪਾਸੇ ਗੱਲ ਕਰਦੇ ਆਂ ਨਾ ਨੁਕਸਾਨ ਅਸੀਂ ਆਪਣਾ ਵੀ ਕਰਾਉਨੇ ਆਂ ਤੇ ਅਸੀਂ ਮੋਰਚੇ ਦਾ ਵੀ ਕਰਦੇ ਆਂ ਨਰਾਸ਼ਤਾ ਨਹੀਂ ਆਉਣੀ ਚਾਹੀਦੀ ਮੋਰਚਿਆਂ ਦੇ ਵਿੱਚ ਕਦੇ ਵੀ ਢਿੱਲੀ ਗੱਲ ਨਰਾਸ਼ਤਾ ਵਾਲੀ ਗੱਲ ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਆ ਢਿੱਲੀ ਗੱਲ ਨਹੀਂ ਕਰਨੀ ਚਾਹੀਦੀ ਉਹ ਮੋਰਚੇ ਨੂੰ ਕੱਖ ਨਹੀਂ ਹੋਇਆ ਬਥੇਰੇ ਇੱਥੋਂ ਹੁਣ ਲਗਾਤਾਰ ਇਹ ਗੱਲ ਦੇ ਉੱਤੇ ਜ਼ੋਰ ਲੱਗਿਆ ਜਿਹੜਾ ਗੋਦੀ ਮੀਡੀਆ ਜਾਂ ਬਕਾਊ ਮੀਡੀਆ ਮੋਰਚੇ ਜਿੱਦਾ ਕੁਝ ਰਿਹਾ ਨੀ ਜੀ ਨਰਾਸ਼ਤਾ ਫੈਲ ਗਈ ਲੋਕ ਘਰ ਨੂੰ ਆਉਣੇ ਸ਼ੁਰੂ ਹੋ ਗਏ ਤੁਸੀਂ ਜਾ ਕੇ ਦੇਖੋ ਕਿਵੇਂ ਸ਼ੰਭੂ ਦੇ ਖਨੌਰੀ ਦੇ ਵਿੱਚ ਕਿਵੇਂ ਉੱਥੇ ਸੰਗਤ ਪਹੁੰਚੀ ਹੋਈ ਤਾਂ ਕਿਵੇਂ ਹੋਰ ਪਹੁੰਚ ਰਹੀ ਆ ਸੋ ਅਸੀਂ ਮੈਂ ਇੱਕ ਗੱਲ ਕਹਿਣਾ ਉੱਥੇ ਕੀ ਡੱਲੇ ਵਾਲ ਦੀ ਲੜਾਈ ਆ ਜਾਂ ਉੱਥੇ ਪੰਦੇਗੜ ਦੀ ਲੜਾਈ ਆ ਜਾਂ ਸਰਜੀਤ ਫੂਲ ਦੀ ਲੜਾਈ ਆ ਜਾਂ ਕਿਸੇ ਜਸਵਿੰਦਰ ਲੋਂਗੋਵਾਲ ਦੀ ਲੜਾਈ ਆ ਜਾਂ ਕਿਸੇ ਹੋਰ ਕਿਸਾਨਾਂ ਆ ਕੋਦੇ ਨਿੱਜ ਦੀ ਲੜਾਈ ਆ ਲੜਾਈ ਤਾਂ ਤੁਹਾਡੀ ਹੋਣਦੀ ਆ ਯਾਰ ਸਟੇਟ ਤੁਹਾਡੇ ਉੱਤੇ ਯਵਰ ਵੀ ਟਾ ਰਹੀ ਆ ਨਵੇਂ-ਨਵੇਂ ਕਾਨੂੰਨ ਵੀ ਲਾਗੂ ਕਰ ਰਹੀ ਆ ਹਰਿਆਣਾ ਸਰਕਾਰ ਨੇ ਐਲਾਨ ਕਰਦੇ ਮੈਂ ਐਨਐਸਐ ਲਾਵਾਂਗੇ ਫਿਰ ਜੋ ਵਿਰੋਧ ਹੋਇਆ ਫਿਰ ਪਿੱਛੇ हट ਗਏ ਇਹ ਐਨਐਸਐ ਵੀ ਲਾਉਣਗੇ ਯੂਏਪੀਏ ਵੀ ਲਾਉਣਗੇ ਸੋ ਤੁਹਾਡੇ ਲਈ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੇ ਜਵਾਕਾਂ ਲਈ ਬਈ ਉਹ ਸੰਘਰਸ਼ ਲੜਿਆ ਜਾ ਰਿਹਾ ਆ ਆ ਵੀ ਅੱਛੇ ਉਹ ਜੇ ਆਪਾਂ ਭਾਈ ਅਮਰਤਪਾਲ ਸਿੰਘ ਦੀ ਗੱਲ ਕਰਦੇ ਆਂ ਅਮਰਤਪਾਲ ਸਿੰਘ ਦੁਬਈ ਤੋਂ ਆਇਆ ਕੀ ਲੋੜ ਪੈ ਗਈ ਸੀ ਭਾਈ ਇੱਕ ਵਧੀਆ ਨੌਜਵਾਨ ਆਪਣਾ ਕੰਮਕਾਰ ਛੱਡ ਕੇ ਇੱਥੇ ਆ ਕੇ ਤੁਹਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰਿਆ ਉਹਦੇ ਨਾਲ ਕੀ ਕੁਝ ਨਹੀਂ ਹੋਇਆ ਉਹਦੀ ਕਰਤਾਰ ਕੁਸ਼ੀ ਵੀ ਕੀਤੀ ਗਈ ਉਹਦੇ ਨਾਲ ਅੱਜ ਕੀ ਕੁਝ ਨਹੀਂ ਹੋ ਰਿਹਾ ਉਹਦੇ ਪਰਿਵਾਰ ਨਾਲ ਕੀ ਕੁਝ ਨਹੀਂ ਹੋ ਰਿਹਾ ਉਦੋਂ ਅਸੀਂ ਤਾਂ ਬਹੁਤ ਟਾਰਾ ਮਾਰਦੇ ਸੀ ਬਾਈ ਸੋਡੇ ਨਾਲ ਆ ਬਾਈ ਚੱਕ ਦੇ ਫੱਟੇ ਫਿਰ ਅੱਜ ਬਾਈ ਸਾਨੂੰ ਖੜਨ ਦਾ ਵੇਲਾ ਹੈ ਕੱਲੇ ਫੇਸਬੁੱਕਾਂ ਦੇ ਨਾਲ ਬਾਈ ਫੱਟੇ ਚੱਕਿਆ ਕਰੋ ਗਰਾਊਂਡ ਤੇ ਆ ਕੇ ਵੀ ਜਿੱਥੇ ਕੋਈ ਸੰਘਰਸ਼ ਵਿੱਢਿਆ ਜਾਂਦਾ ਗਰਾਊਂਡ ਤੇ ਆ ਕੇ ਵੀ ਉੱਥੇ ਵੀ ਆਪਣੀ ਜ਼ਿੰਮੇਵਾਰੀ ਨਿਭਾਇਆ ਕਰੋ ਉੱਥੇ ਵੀ ਨਾਲ ਅੱਜ ਵੀ ਨਾਰਾਜ਼ਗੀਆ ਲੋਕਾਂ ਦੀ ਕਹਿੰਦੇ-ਕਹਿੰਦੇ ਵੀ ਲਖੇ ਸਿਧਾਨੇ ਨੇ ਬਹੁਤ ਵੱਡਾ ਭਾਨੇ ਸਿੱਧੂ ਦੇ ਸਬੰਧ ਵਿੱਚ ਕੱਟ ਕੀਤਾ ਪਰ ਉੱਥੇ ਗੱਲ ਕਿਤੇ ਅਮਰਪਾਲ ਦੀ ਨਹੀਂ ਰੱਖੀ ਗਈ ਅੱਜ ਇਹ ਨੌਜਵਾਨਾਂ ਦੀ ਗੱਲ ਕਰਨੀ ਲਖੇ ਵਾਸਤੇ ਬਣਦੀ ਸੀ ਕਿਉਂਕਿ ਲਖੇ ਦੀ ਕਹਿਣ ਤੇ ਬਹੁਤ ਦੁਨੀਆ ਕ 18 ਮਾਰਚ ਨੂੰ ਭਾਈ ਅਮਰਤਪਾਲ ਸਿੰਘ ਦੇ ਜਦੋਂ ਪੁਲਿਸ ਦਾ ਘਰਾਓ ਕਰਦੀ ਹੈ 19 ਮਾਰਚ ਨੂੰ ਮੂਸੇ ਵਾਲੇ ਦੀ ਵਰਸ਼ੀ ਆ ਮਾਨਸਾ ਦੀ ਦਾਣਾ ਮੰਡੀ ਜੀ ਮੈਂ ਜਦੋਂ ਜਮਾ ਮੱਚਦੀ ਅੱਗ ਹੁੰਦੀ ਹੈ ਤਾਂ ਸਾਰੇ ਚੁੱਪ ਕਰ ਜਾਂਦੇ ਆ ਮੈਂ ਉਦੋਂ ਬੋਲਦਾ ਵੀ ਲੋਕੋ ਘਰਾਂ ਦੇ ਨਾਲ ਬੈਠੋ ਬਾਹਰ ਨਿਕਲੋ ਮੈਂ ਦੋ ਕੱਠ ਰੱਖਦਾ ਬਾਈ 21 ਮਾਰਚ 23 ਮਾਰਚ ਨੂੰ ਹਾਜੀ ਰਤਨ ਗੁਰੂ ਦਵਾਰਾ ਬਟੰਡੇ ਨੱਟ ਬੰਦ ਹੁੰਦਾ ਬੰਦੇ 50 60 ਤੋਂ ਜ਼ਿਆਦਾ ਪਹੁੰਚਦੇ ਨੇ ਮੈਂ ਤਾਂ ਲਗਾਤਾਰ ਉਸ ਵੇਲੇ ਵੀ ਬੋਲ ਰਿਹਾ ਉਸ ਵੇਲੇ ਵੀ ਕੱਟ ਕਰਨ ਦੀ ਅਪੀਲ ਕਰ ਰਿਹਾ ਇੰਨਾ ਸਿੰਘਾਂ ਦੇ ਲਈ ਜਦੋਂ ਸਾਰੇ ਇੰਨੀ ਦਹਿਸ਼ਤ ਸੀਗੀ ਫੋਰਸਾਂ ਫਿਰਦੀਆਂ ਸੀ ਜਿਹੜਾ ਵੀ ਕੋ ਮਾੜੀ-ਮੋਟੀ ਕੋਈ ਆਈਡੀ ਕੋਈ ਵਰਤਦਾ ਸੀ ਕੋਈ ਟਿੱਪਣੀ ਕਰਦਾ ਸੀ ਉਹਨੂੰ ਵੀ ਚੱਕ ਕੇ ਫੜ ਲੈਂਦੇ ਸੀਗੇ ਉਹਨੂੰ ਵੀ ਚੱਕ ਕੇ ਜੇਲ ਸਿਰਦਨਦੇ ਸੀਗੇ ਮੈਂ ਤਾਂ ਉਦੋਂ ਵੀ ਬੋਲ ਰਿਹਾ ਮੈਂ ਅੱਜ ਵੀ ਬੋਲ ਰਿਹਾ ਹਾਂ ਮਸਲਾ ਇੱਥੇ ਭਾਨੇ ਸਿੱਧੂ ਦਾ ਨਹੀਂ ਆ ਮਸਲਾ ਇੱਥੇ ਭਾਈ ਅਮਰਤਪਾਲ ਸਿੰਘ ਦਾ ਨਹੀਂ ਆ ਮਸਲਾ ਇੱਥੇ ਹਰ ਉਸ ਨੌਜਵਾਨ ਦਾ ਜਿਹੜਾ ਨੌਜਵਾਨ ਸਾਡੇ ਸੰਘਰਸ਼ ਦੇ ਵਿੱਚ ਆ ਕੇ ਲੜ ਰਿਹਾ ਸਾਡੇ ਪੰਜਾਬ ਦੀ ਸੱਭਿਆਤਾ ਨੂੰ ਬਚਾਉਣ ਲਈ ਲੜ ਰਿਹਾ ਸਾਡੀ ਕੌਮ ਲਈ ਲੜ ਰਿਹਾ ਇਹ ਲੜਾਈ ਸਾਰੇ ਉਹਨਾਂ ਨੂੰ ਬਚਾਉਣ ਲਈ ਆਸੀਂ ਇਕੱਲੇ ਇਕੱਲੇ ਲਈ ਕਿਉਂ ਲੜਗੇ ਤਾਂ ਮੈਂ ਅੱਜ ਵੀ ਅਪੀਲ ਕਰੀ ਮੈਂ ਕੱਲ ਅਪੀਲ ਕੀਤੀ ਭਾਈ ਅਸੀਂ ਕੱਲ ਨੂੰ ਅੰਮ੍ਰਿਤਸਰ ਪਹੁੰਚ ਰਹੇ ਹਾਂ ਵੱਡੀ ਗਿਣਤੀ 'ਚ ਪਹੁੰਚੇ ਹੋ ਅੱਜ ਅਸੀਂ ਕਾਫਲਾ ਵੀ ਲੈ ਕੇ ਆਏ ਸੈਂਕੜੇ ਗੱਡੀਆਂ ਦਾ ਕਾਫਲਾ ਲੈ ਕੇ ਆਏ ਹਾਂ ਠੀਕ ਹੈ ਨਾ ਅਸੀਂ ਲਗਾਤਾਰ ਇੱਥੇ ਹਾਜ਼ਰੀ ਵੀ ਬਣਾਵਾਂਗੇ ਲਗਾਤਾਰ ਪਿੰਡਾਂ 'ਚ ਵੀ ਪ੍ਰਚਾਰ ਕਰਾਂਗੇ ਲੋਕਾਂ ਨੂੰ ਅਪੀਲ ਵੀ ਕਰਾਂਗੇ ਭਾਈ ਜਿਹੜੇ ਮੋਰਚੇ ਲੱਗੇ ਆ ਵੱਧ ਤੋਂ ਵੱਧ ਸੰਗਤ ਪਹੁੰਚੇ ਜਿਹੜੇ ਪਿੱਛੇ ਰਹਿ ਕੇ ਫਕਰਸ ਲੜ ਰਹੀਆਂ ਜਿਥੇ ਬੰਦੀਆਂ ਉਹਨਾਂ ਨੂੰ ਵੀ ਸਮਝਦੇ ਹੋ ਵੀ ਉਹ ਵੀ ਹੋਣ ਦੀ ਲੜਾਈ ਲੜ ਰਹੇ ਆ ਬਾਈ ਰਾਹ ਛੱਡ ਦਿਓ ਬਾਈ ਬੇਨਤੀ ਇਹ ਆ ਦੇਖੋ ਜਿਹੜੀਆਂ ਵੀ ਪਿੱਛੇ ਕੋਈ ਲੜ ਰਹੇ ਨੇ ਜਾਂ ਪੰਜਾਬ ਦੇ ਵਿੱਚ ਅੱਜ ਬੈਠੇ ਨੇ ਮੈਂ ਲੜਨ ਵਾਲੀਆਂ ਧਰਾਂ ਦਾ ਮੈਂ ਕਦੇ ਵੀ ਕਿਸੇ ਲੜਨ ਵਾਲੀ ਧਰ ਦੇ ਮੈਂ ਪਹਿਲੇ ਕਹਿੰਦਾ ਮੈਂ ਕਦੇ ਦੋਧ ਨਹੀਂ ਕਰਦਾ ਹੁੰਦਾ ਠੀਕ ਆ ਵਿਚਾਰਾਂ ਦੇ ਬਖਰੇਵੇਂ ਹੁੰਦੇ ਆ ਉਹਨਾਂ ਨੂੰ ਵੀ ਪੀਲ ਹੈ ਕਿ ਹੁਣੇ ਛੱਡ ਦਿਓ ਵੀ ਅਸੀਂ ਉੱਥੇ ਜਾਣਾ ਹੈ ਨਹੀਂ ਜਾਂ ਨਹੀਂ ਜਾਣਾ ਭਾਈ ਹੁਣ ਸਾਰੇ ਸਾਂਝੇ ਬੈਠ ਕੇ ਕੋਈ ਰਾਏ ਕਰੋ ਕਿਉਂਕਿ ਜਿਹੜਾ ਸਟੇਟ ਦਾ ਜ਼ਬਰ ਆ ਉਹ ਕਿਹੜਾ ਇਕੱਲਾ ਉੱਥੇ ਉਹਨਾਂ ਅਗਵਾਾਂ ਤੇ ਹੋਣਾ ਜਾਵੇ ਮੈਂ ਤੇਰੀ ਗੱਲ ਦਾ ਹਾਂ ਸਭਾਈ ਗੁਰਦੀ ਕੀ ਫਤ ਹੈ ਪ੍ਰਧਾਨ ਮੰਤਰੀ ਬਾਜੇਕੇ ਵਾਲੇ ਦਾ ਭਗਵਾਨ ਸ਼ੰਕਰ ਤੇ ਇਹ ਹੁਣ ਉਹ ਬਾਜੇਕੇ ਵਾਲਾ ਜਿਹਨੂੰ ਬੜੇ ਮਖੌਲ ਤੇ ਟਿੱਚਰਾਂ ਕੀਤੀਆਂ ਲੋਕਾਂ ਨੇ ਹਨਾ ਉਹਦਾ ਫੇਰ ਵੀ ਅੱਜ ਸਿਰਾਂ ਨਾਲ ਨਿਵਾ ਰਿਹਾ ਯਾਰ ਆਉ ਦਾ ਪਰਿਵਾਰ ਵੀ ਤੁਸੀਂ ਦੇਖ ਲਓ ਹਨ ਤੇ ਪਰ ਸਾਡੇ ਲੋਕਾਂ ਅੱਛੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਿਹਾ ਇੱਕ ਮਿੰਟ ਲਾਉਂਦੇ ਆ ਬੰਦੇ ਨੂੰ ਫਤਵਾ ਦੇਣ ਲੱਗੇ ਸਿਰ ਫਤਵੇ ਬਾਜ਼ੀਆਂ ਛੱਡ ਦਿਓ ਯਾਰ ਆਪਾਂ ਦਾ ਪਹਿਲਾਂ ਹੀ ਬਹੁਤ ਦਫਾਡ ਹੋ ਚੁੱਕਿਆ ਨੁਕਸਾਨ ਕਰਾ ਚੁੱਕਿਆ ਮੈਂ ਇੱਕ ਵਾਰੀ ਬਹੁਤ ਬਾਰ ਬਾਰ ਬੇਨਤੀ ਕਰਦਾ ਬਾਰ ਬਾਰ ਕਮੇਨਟਸ ਨੂੰ ਫੇਲ ਕਰਦਾ ਕਿ ਛੋਡੇ ਦੇ ਔਨਲਾ ਸਮਾਂ ਸਾਡੇ ਤੇ ਬਹੁਤ ਮਾੜਾ ਬਹੁਤ ਧਿਆਨ ਦਾ ਅਗਲਿਆਂ ਦੀ ਅੱਖ ਬੜੀ ਮਾੜੀ ਆ ਸਾਡੇ ਤੇ ਕਿਉਂਕਿ ਅਗਲੇ ਸਾਡੀ ਜਿਹੜੀ ਅਣਖ ਆ ਸਾਡੇ ਚ ਸਾਡੇ ਚ ਜਿਹੜਾ ਬਗਾਵਤ ਪਣਾ ਹੈ ਸਾਡੇ ਜਿਹੜਾ ਬਾਗੀ ਬਣੇ ਦਾ ਸੁਭਾਅ ਦੇ ਜਾਂ ਖੂਨ ਦੇ ਦਾ ਸ੍ਰੀ ਅਕਾਲ ਆਖੋ ਉਹ ਚਾਹੁੰਦੇ ਸਾਡੀਆਂ ਨਸਲਾਂ ਨੂੰ ਖਤਮ ਕਰ ਦੇਣਾ ਸ੍ਰੀ ਅਕਾਲ ਆਖੋ ਸਵੈਸ ਕਰਕੇ ਬੇਨਤੀ ਕਰਦਾ ਆ ਇਹਨਾਂ ਗੱਲਾਂ ਨੂੰ ਛੱਡ ਕੇ ਮੇਰੇ ਵੀਰ ਆਪਾਂ ਸਾਰੇ ਇਕੱਠੇ ਹੋ ਜਾਈਏ ਕਿਤੇ ਲੋਕਾਂ ਦੇ ਜਿੰਨੇ ਵੀ ਸਾਡੇ ਮੋਰਚੇ ਨੇ ਉਹਨਾਂ ਨੂੰ ਆਪਾਂ ਕੰਮ ਕਰਦੇ ਜੀ ਸੰਗਤ ਜੀ ਤੁਸੀਂ ਦੇਖ ਰਹੇ ਹੋ ਤੁਸੀਂ